PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਬਲਾਕ ਔੜ ਦੇ ਪਿੰਡ ਮਹਿਮੂਦਪੁਰ ਵਿਖੇ ਪੁੱਜੇ ਹਾਂ। ਇਸ ਵੇਲੇ ਅਸੀਂ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਗੁੱਗਾ ਪੀਰ ਜੀ ਦੀ ਸਥਾਨ ਤੇ ਅਸੀਂ ਖੜੇ ਹਾਂ, ਜਿੱਥੇ ਮਹਿਮੂਦਪੁਰ ਨਿਵਾਸੀਆਂ ਵੱਲੋਂ NRI ਵੀਰਾਂ ਦੇ ਸਹਿਯੋਗ ਨਾਲ ਸਾਲਾਨਾ shinjh Mela ਕਰਵਾਇਆ ਜਾਂਦਾ ਹੈ। ਇਸ ਵਾਰ ਵੀ ਇਹ 27 ਅਗਸਤ ਨੂੰ ਇਹ shinjh Mela ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇੱਕ ਹੋਰ ਵੱਡੀ ਗੱਲ ਇਸ ਛਿੰਝ ਮੇਲੇ ਵਿੱਚ ਇਹ ਹੈ ਕਿ ਸਾਡੇ ਔੜ ਇਲਾਕੇ ਵਿੱਚ ਇਹ ਪਹਿਲਾ shinjh Mela ਹੁੰਦਾ ਜਿੱਥੋਂ ਸਟਾਰਟ ਹੁੰਦੀਆਂ ਛਿੰਝ ਮੇਲੇ, ਜਿੱਥੋਂ ਸਟਾਰਟ ਕੀਤੇ ਜਾਂਦੇ ਆ, ਜਿਸ ਕਰਕੇ ਹੋਰ ਵੀ ਇਸ ਮੇਲੇ ਵਿੱਚ ਜਿਹੜੀ ਰੌਣਕ ਦੇਖਣ ਨੂੰ ਮਿਲਦੀ ਆ। ਇਸ ਵਾਰ ਜੋ ਮੈਂ ਪਤਾ ਕੀਤਾ, ਮੈਂ ਤੁਹਾਡੀ ਪ੍ਰਬੰਧਕਾਂ ਨਾਲ ਵੀ ਗੱਲ ਕਰਾਉਂਗਾ। ਪ੍ਰਬੰਧਕਾਂ ਵੱਲੋਂ ਤੁਹਾਡੇ ਲਈ ਬਹੁਤ ਵਧੀਆ ਇਸ ਵਾਰ ਪ੍ਰਬੰਧ ਕੀਤੇ ਗਏ ਆ। ਤੁਹਾਡੇ ਬੈਠਣ ਉੱਠਣ ਦੇ, ਤੁਹਾਡੇ ਲੰਗਰ ਪਾਣੀ ਦੇ, ਚਾਹ ਪਕੌੜੇ ਦੇ ਸਾਰੇ ਪ੍ਰਬੰਧ ਕੀਤੇ ਗਏ ਆ। ਸੋ ਅਸੀਂ ਪ੍ਰਬੰਧਕਾਂ ਤੋਂ ਵੀ ਤੁਹਾਨੂੰ ਜਾਣਕਾਰੀ ਲੈਂਦੇ ਹਾਂ। ਜਦੋਂ ਤੱਕ ਸਾਡਾ ਚੈਨਲ ਜਿਹੜਾ ਹੈ PB Today, ਇਹ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਦੀ ਨਾਲ ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਉਸ ਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਇਸ ਛਿੰਝ ਮੇਲੇ ਦੀਆਂ ਜਿਹੜੀਆਂ ਖਬਰਾਂ, ਇਹਦੇ ਨਾਲ ਸੰਬੰਧਿਤ ਖਬਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਲਾਕ ਔੜ ਵਿੱਚ ਪੈਂਦੇ ਪਿੰਡ ਮਹਿਮੂਦਪੁਰ ਵਿਖੇ ਗੁੱਗਾ ਜਾਹਰ ਪੀਰ ਜੀ ਨੂੰ ਸਮਰਪਿਤ ਸਾਲਾਨਾ shinjh Mela 27 ਅਗਸਤ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਸਬੰਧੀ ਜਾਣਕਾਰੀ ਦਿੰਦਿਆਂ ਮੁੱਖ ਪ੍ਰਬੰਧਕ ਕੁਲਵਿੰਦਰ ਸਿੰਘ ਨੋਨਾ, ਜਸਵੀਰ ਸਿੰਘ ਚੇਲਾ, ਸੇਵਾ ਸਿੰਘ, ਬਲਕਾਰ ਸਿੰਘ, ਗੁਰਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਬਹਾਦਰ ਸਿੰਘ, ਬੋਧ ਸਿੰਘ, ਗੋਦਾਵਰ ਸਿੰਘ, ਪੰਚ ਸਰਦਾਰਾ ਸਿੰਘ, ਬਲਵੀਰ ਸਿੰਘ, ਪਰਮਜੀਤ ਸਿੰਘ, ਗੁਰਨਾਮ ਸਿੰਘ, ਕੁਲਵੀਰ ਸਿੰਘ, ASI Jagir Singh, Kesar Singh, secretary Manjeet Singh, Sarup Singh ਅਤੇ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਇਸ ਮੇਲੇ ਵਿੱਚ ਹੋਰ ਨਾਮੀ ਪਹਿਲਵਾਨਾਂ ਤੋਂ ਇਲਾਵਾ ਪਟਕੇ ਦੀ ਕੁਸ਼ਤੀ ਸੰਦੀਪ ਮਹਾਰਾਸ਼ਟਰ ਅਤੇ ਤਾਲਬ ਬਾਬਾ ਫਲਾਈ ਵਿਚਕਾਰ ਹੋਵੇਗੀ, ਜਿਨ੍ਹਾਂ ਨੂੰ 1.5 ਲੱਖ ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ, ਜਦਕਿ ਹੋਰ ਇਨਾਮਾਂ ਵਿੱਚ ਸੋਨੇ ਦੀਆਂ ਮੁੰਦੀਆਂ, ਘੜੀਆਂ ਅਤੇ ਨਗਦ ਇਨਾਮ ਸ਼ਾਮਿਲ ਕੀਤੇ ਗਏ ਹਨ। ਉਨ੍ਹਾਂ ਦੱਸਿਆ ਕਿ ਇਸ ਛਿੰਝ ਮੇਲੇ ਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਹੋ ਚੁੱਕੀਆਂ ਹਨ ਅਤੇ ਇਸ ਛਿੰਝ ਮੇਲੇ ਦੀ ਰੌਣਕ ਨੂੰ ਦੇਖਦੇ ਹੋਏ ਦਰਸ਼ਕਾਂ ਲਈ ਵਧੀਆ ਪ੍ਰਬੰਧਾਂ ਦੇ ਨਾਲ-ਨਾਲ ਚਾਹ ਪਕੌੜੇ, ਲੰਗਰਾਂ ਅਤੇ ਛਬੀਲਾਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਹੋਵੇਗਾ। ਆਓ ਪ੍ਰਬੰਧਕਾਂ ਕੋਲੋਂ ਲਈਏ ਹੋਰ ਵੇਰਵਾ ਤੇ ਇਸ ਛਿੰਝ ਮੇਲੇ ਸੰਬੰਧੀ ਹੋਰ ਖਬਰਾਂ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹਿਮੂਦਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ shinjh Mela ਗੁੱਗਾ ਜਾਹਰ ਪੀਰ ਦੇ ਨਾਂ ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾ ਰਹੇ ਹਾਂ, ਤਾਂ ਜੋ ਕਿ ਪਟਕੇ ਦੀ ਕੁਸ਼ਤੀ ਤਾਲਬ ਬਾਬਾ ਫਲਾਹੀ ਤੇ ਸੰਦੀਪ ਮਹਾਰਾਸ਼ਟਰ ਵਿਚਕਾਰ ਹੋਣ ਜਾ ਰਹੀ ਹੈ 27 27/8/2024 ਨੂੰ ਪਿੰਡ ਮਹਿਮੂਦਪੁਰ ਦੀ ਧਰਤੀ ਤੇ shinjh Mela ਹੋਣ ਜਾ ਰਿਹਾ ਹੈ, ਜੋ ਕਿ ਪਟਕੇ ਦੀ ਕੁਸ਼ਤੀ ਦੇ ਇਨਾਮ 1.5 ਲੱਖ ਤੇ ਹੋਰ ਵੀ ਬਹੁਤ ਵਧੀਆ ਇਨਾਮ ਹੈ। ਤਾਂ ਜੋ ਕਿ ਆਪ ਸਮੂਹ ਸਾਧ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ, ਤਾਂ ਕਿ NRI ਵੀਰਾਂ ਦੇ ਸਹਿਯੋਗ ਨਾਲ ਇਹ shinjh Mela ਹੋਣ ਜਾ ਰਿਹਾ ਹੈ। ਤਾਂ ਸਭ ਸੰਗਤਾਂ ਦੇ ਬਹਿਣ ਦਾ, ਖਾਣ ਪੀਣ ਦਾ ਪ੍ਰੋਗਰਾਮ, ਲੰਗਰ ਅਟੁੱਟ ਵਰਤੇਗਾ। ਤਾਂ ਸਮੂਹ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।